ਜੀ ਡਾਕਟਰ ਹਰਕੀਰ ਮੋਟ ਸਰਜਨ ਨੇ ਆਈ ਸਰਜਨ ਉਹਨਾਂ ਦੀ ਟੀਮ ਵੱਲੋਂ ਇਹ ਸਾਰਾ ਕੈਂਪ ਆਰਗੇਨਾਈਜ਼ ਕੀਤਾ ਭਾਈ ਕਨੇਜ ਜੈਰੀਟੇਬਲ ਹਸਪੀਟਲ ਦੇ ਵਿੱਚ ਇੱਥੇ ਆਪਰੇਸ਼ਨ ਕੀਤੇ ਜਾਣਗੇ ਇਹ ਸਾਡੇ ਪਾਲ ਸਿੰਘ ਵੀਰ ਜੀ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਲੋਕ ਆਪਣੇ ਮਾਤਾ ਪਿਤਾ ਨੂੰ ਪਰਸੀਆਂ ਬਣਾਉਂਦੇ ਨੇ ਹਰ ਸਾਲ ਕਈ ਤਰੀਕਿਆਂ ਨਾਲ ਆਪਣੇ ਮਾਤਾ ਪਿਤਾ ਦੀ ਯਾਦ ਨੂੰ ਸਰਜੀਤ ਕੀਤਾ ਜਾਂਦਾ ਇਹ ਤੁਸੀਂ ਪਛੇੜਾ ਬੋਡ ਲੱਗਿਆ ਦੇਖ ਰਹੇ ਹੋ ਏ ਮਾਤਾ ਜੀ ਦਲਜੀਤ ਕੌਰ ਅਤੇ ਸਰਦਾਰ ਰਮੇਂਦਰ ਸਿੰਘ ਜੀ ਇਹ ਫਾਰਮ ਹਾਊਸ ਵਾਲੇ ਨੇ ਇੱਥੇ ਮਤਲਬ ਮੁੜੀਆਂ ਦੇ ਵਿੱਚ ਪਹਿਲਾਂ ਤੋਂ ਮਸ਼ਹੂਰ ਨੇ ਇਹ ਵੀਰ ਜੀ ਸਾਡੇ ਇੱਥੋਂ ਆਉਂਦੇ ਨੇ ਆਪਣੇ ਮਾਤਾ ਪਿਤਾ ਜੀ ਦੀ ਯਾਦ ਨੂੰ ਇਹ ਇਸ ਤਰੀਕੇ ਨਾਲ ਤਾਜ਼ਾ ਕਰਦੇ ਨੇ ਇੱਕ ਤਾਂ ਪਿੰਡ ਦੇ ਲੋਕਾਂ ਨਾਲ ਜੁੜੇ ਰਹਿੰਦੇ ਨੇ ਤੇ ਨਾਲ ਇਹ ਲੋਕਾਂ ਦੀ ਸੇਵਾ ਕਰਦੇ ਨੇ ਲੋਕਾਂ ਦੇ ਆਪਰੇਸ਼ਨ ਜਿਹੜੇ ਅੱਖਾਂ ਦੇ ਉਹ ਕਰਾਇਆ ਜਾਂਦੇ ਨੇ ਇਹਨਾਂ ਕੰਮ ਫ੍ਰੀ ਦਵਾਈਆਂ ਫ੍ਰੀ ਦਿੱਤੀਆਂ ਜਾਂਦੀਆਂ ਨੇ ਬਾਕੀ ਆਪਾਂ ਵੀਰ ਜੀ ਨੂੰ ਪੁੱਛਦੇ ਹਾਂ ਵੀ ਇਹ ਕਿਵੇਂ ਤੁਹਾਨੂੰ ਲੱਗਦਾ ਵਾ ਵੀ ਇਸ ਤਰ੍ਹਾਂ ਦਾ ਪ੍ਰਬਾਲਾ ਕਰਕੇ ਵੀਰ ਜੀ ਹਾਂਜੀ ਹਾਂਜੀ ਅੱਜ ਮਾਤਾ ਪਿਤਾ ਨੂੰ ਯਾਦ ਕੀਤਾ ਜਾ ਰਿਹਾ ਉਹਨਾਂ ਦੀ ਬੱਚੀ ਦੇ ਸਬੰਧ ਜਿਹੜਾ ਅੱਜ ਇਹ ਕੈਂਪ ਲਾਇਆ ਗਿਆ ਜੀ ਤੇ ਹਰ ਸਾਲ ਤੁਸੀਂ ਇਹ ਕੈਂਪ ਲਾਉਣੀ ਇਸ ਤਰ੍ਹਾਂ ਹਾਂਜੀ ਇਹ ਚੌਥਾ ਕੈਂਪ ਆ ਜੀ ਹਾਂਜੀ ਤੇ ਕਿਸ ਤਰ੍ਹਾਂ ਦੀ ਸਹੂਲਤ ਦਿੱਤੀ ਜਾਂਦੀ ਹੈ ਜੀ ਇੱਥੇ ਸਹੂਲਤ ਸਾਰੀ ਜੀ ਸਾਰੀਆਂ ਬਿਮਾਰੀਆਂ ਅੱਖਾਂ ਦੀਆਂ ਬਾਕੀ ਆਪਰੇਸ਼ਨ ਜਿਨ੍ਹਾਂ ਦੇ ਐਲਕਾਂ ਲੋਕ ਵੀ ਕੋਈ ਹੋਰ ਬਿਮਾਰੀ ਹੈ ਕਿਸੇ ਦੇ ਮਾਸ ਵਧਿਆ ਜਾਂ ਹੋਰ ਵੀ ਉਹ ਵੀ ਵੀਰ ਜੀ ਕਰਦੇ ਆ ਜੀ ਅੱਜ ਕਿੰਨੇ ਕੁ ਪੇਸ਼ੈਂਟ ਆ ਚੁੱਕੇ ਆ ਜੀ ਤੇ ਪੇਸ਼ੈਂਟ ਹੋਊਗਾ ਜੀ 250 ਤੱਕ ਆ ਚੁੱਕਿਆ ਉਦੇ ਵਿੱਚੋਂ ਮੇਰੇ ਕੋਲ 40 45 ਸ਼ਾਇਦ ਨਿਕਲੇ ਆਪਰੇਸ਼ਨ ਵਾਲੇ ਇਹਨਾਂ ਦੇ ਆਪਰੇਸ਼ਨ ਲੈਂਸ ਪਹਿਣਨੇਗੇ ਜੀ ਬਾਕੀ ਐਨਕਾਂ ਦਾ ਸਾਰਿਆਂ ਨੂੰ ਤੁਸੀਂ ਦਿੰਨੇ ਆ ਭਈ ਨਿਕਾ ਤੇ ਮਾਤਾ ਪਿਤਾ ਦੀ ਵਰਤੀ ਤਾਂ ਕਈ ਅਲੱਗ ਤਰੀਕਿਆਂ ਨਾਲ ਵੀ ਮਨਾਉਂਦੇ ਆ ਜੀ ਤੁਸੀਂ ਇਸ ਤਰ੍ਹਾਂ ਕੈਂਪ ਲਾ ਕੇ ਜਿਹੜਾ ਲੋਕ ਭਲਾਈ ਦਾ ਕੰਮ ਕਰਦੇ ਹੋ ਨਹੀਂ ਮੈਨੂੰ ਇਹ ਫਰਨਾ ਬਧੀਆਂ ਲੱਗਿਆ ਕਿਉਂਕਿ ਮੇਰੇ ਕੋ ਵਿਚਾਰੀਆਂ ਬਜ਼ੁਰਗ ਲੇਡੀ ਜਦੋਂ ਆਉਂਦੀਆਂ ਨੇ ਨਾ ਇੱਕ ਤੱਕ ਪਹਿਲੀ ਵਾਰ ਕਰਾਇਆ ਇੱਕ ਦਾ ਦੂਜੀ ਅੱਖ ਦਾ ਐਂਤਕੀ ਕਰਾਇਆ ਉਹ ਕਹਿੰਦੀਆਂ ਥੋੜਾ ਚਾਚਾ ਵੀ ਨਹੀਂ ਹੈਗਾ ਜਾਂ ਮੇਰੇ ਮੁੰਡੇ ਨਹੀਂ ਮੈਨੂੰ ਸਾਹਮਦੇ ਬੜਾ ਵਧੀਆ ਲੱਗਦਾ ਵੀ ਦੇਖੋ ਉਹਨਾਂ ਦੇ ਵਿਚਾਰੀਆਂ ਨੂੰ ਨਿਗਾ ਮਿਲਦੀ ਆ ਇਹਨਾਂ ਦੇ ਮਾਪੇ ਤੇ ਇੰਨਾ ਪੈਸਾ ਨਹੀਂ ਹੁੰਦਾ ਆਪਰੇਸ਼ਨ ਕਰਾ ਤੇ ਇਸ ਕਰਕੇ ਮਨ ਨੂੰ ਸਕੂਨ ਮਿਲਦਾ ਹੈ ਕੋਈ ਤੁਸੀਂ ਸੰਸਥਾ ਨਾਲ ਜੁੜੇ ਹੋ ਜਾਂ ਆਪਣੇ ਲੈਵਲ ਤੇ ਇਹ ਕੰਮ ਆਪਣੇ ਲੈਵਲ ਤੇ ਕਰਦੇ ਆ ਜੀ ਇੱਕ ਮਬੂਕ ਪੜਾ ਨਾਲ ਹੁੰਦਾ ਮੇਰਾ ਹੱਥ ਤੇ ਅਸੀਂ ਇਕੱਠੇ ਬਨੇ ਪੜਾਲਾ ਕਰਦੇ ਕਿਹੜੇ ਹਸਪੀਟਲ ਚ ਹੁੰਦੇ ਆਪਰੇਸ਼ਨ ਇਹ ਆਪਰੇਸ਼ਨ ਭਾਈ ਕਨੇ ਆ ਭਾਈ ਕਨੇ ਕਰ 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 ਦੇ ਵਿੱਚ ਅਸੀਂ ਕਰਦੇ ਜੀ ਅੱਜ ਐਨਕਾਂ ਵੀ ਦਿੱਤੀਆਂ ਗਈਆਂ ਤੇ ਦਵਾਈਆਂ ਮੁਫਤਾਂ ਹਾਂਜੀ ਦਵਾਈਆਂ ਐਨਕਾਂ ਸਾਰੇ ਹੋਰ ਕਈ ਤਰੀਕੇ ਦੀਆਂ ਜਿਹੜੀਆਂ ਅੱਖਾਂ ਦੇ ਬਿਮਾਰੀਆਂ ਉਹਨਾਂ ਦਾ ਵੀ ਚੈੱਕਅਪ ਬੜੇ ਧਿਆਨ ਨਾਲ ਕੀਤਾ ਗਿਆ ਜਿਹੜੀ ਟੀਮ ਆ ਡਾਕਟਰ ਜੀ ਅੱਜ ਕਿੱਥੇ ਕਿਤੋਂ ਆਏ ਸੀ ਇਹ ਇੱਥੇ ਹੀ ਲੁਧਿਆਣੇ ਤੋਂ ਹਾਂਜੀ ਔਰ ਭਾਈ ਕਨੇ ਆਈ ਚੈਰੀਟੇਬਲ ਹੋਣ ਲਈ ਪਾੜੀ ਹੋਣ ਦਾ ਸੱਖਾਂ ਦੇ ਵਿੱਚੋਂ ਪ੍ਰੋਬਲਮ ਸੀ ਖਾਸ ਖਾਸ ਸੁਣਦੀ ਸੀ ਕੀ ਕਿਹੜਾ ਜਿੰਨੋਂ ਜਿਹੜਾ ਤੁਹਾਡੇ ਪਿੰਡਾਂ ਅੱਖਾਂ ਦਾ ਕੈਂਪ ਲੱਗਿਆ ਉਹਨਾਂ ਨੇ ਮਤਲਬ ਕੀ ਮਾਦਾ ਫਤਲ ਯਾਦ ਵਿੱਚ ਕਰਾਇਆ ਪਿੰਡਾਂ ਦੇ ਲੋਕ ਹੋਰ ਵੀ ਹੈਗੇ ਨੇ ਉਹਨਾਂ ਨੂੰ ਵੀ ਇਹ ਮੁੱਦੇ ਚੱਕਣਾ ਚਾਹੀਦਾ ਹੈ ਹਾਂਜੀ ਹਾਂਜੀ ਹਾਂ ਇਹ ਸੇਵਾ ਕਰਾਉਣੀ ਚਾਹੀਦੀ ਹੈ ਸੇਵਾ ਕਰਾਉਣੀ ਚਾਹੀਦੀ ਆ ਉਹਨਾਂ ਵਾਸਤੇ